ਰੰਗ ਦੀ ਸਾਂਵਲੀ, ਭਾਗ ਤੀਜਾ। ਕਾਜਲ ਦੇ ਬੇਹੂਦਾ ਕਮੈਂਟ ਪਾਸ ਕਰਨ 'ਤੇ ਸਾਰੀਆਂ ਕੁੜੀਆਂ ਸਿਮਰਨ ਨੂੰ ਵੇਖ ਕੇ ਹੱਸਣ ਲੱਗ ਪਈਆਂ। ਸਿਮਰਨ ਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੋਈ। ਉਸਦਾ ਜੀਅ ਕੀਤਾ ਕਿ ਉਹ ਹੁਣੇ ਇਸ ਪਾਰਟੀ ਨੂੰ ਛੱਡ ਕੇ ਭੱਜ ਜਾਵੇ, ਪਰ ਸੁੱਖ ਉਸਨੂੰ ਰੋਕਦੀ ਰਹੀ। ਉਹ ਕਹਿੰਦੀ ਰਹੀ ਕਿ ਅੱਜ ਜੇ ਉਹ ਇੱਥੋਂ ਭੱਜ ਗਈ ਤਾਂ ਇਹਨਾਂ ਕੁੜੀਆਂ ਨੂੰ ਤਾਂ ਹਰ ਵਾਰ ਮਜ਼ਾਕ ਉਡਾਉਣ ਦਾ ਬਹਾਨਾ ਹੀ ਲੱਭ ਜਾਣਾ। ਫਿਰ ਕੀ ਉਹ ਹਰ ਵਾਰ ਏਦਾਂ ਹੀ ਭੱਜਦੀ ਰਿਹਾ ਕਰੇਗੀ? ਕਦੇ ਨਾ ਕਦੇ ਤਾਂ ਉਸਨੂੰ ਇਹਨਾਂ ਸਾਰਿਆਂ ਨੂੰ ਜਵਾਬ ਦੇਣਾ ਹੀ ਪਵੇਗਾ। ਸਿਮਰਨ, ਤੂੰ ਘਬਰਾ ਨਾ, ਇਹਨਾਂ ਦਾ ਕੀ ਐ, ਇਹਨਾਂ ਦਾ ਤਾਂ ਕੰਮ ਹੀ ਇਹੀ ਐ। ਆਪੇ ਹਾਸਾ ਠੱਠਾ ਕਰਕੇ ਬਹਿ ਜਾਣਗੀਆਂ। ਉੱਧਰ ਟੇਬਲ 'ਤੇ ਜਾ ਕੇ ਬਹਿੰਦੇ ਆਂ, ਤੂੰ ਚੱਲ, ਆਪਾਂ ਚੱਲੀਏ। ਸੁੱਖ ਸਿਮਰਨ ਨੂੰ ਸੰਭਾਲਦੀ ਹੋਈ ਕਿਸੇ ਹੋਰ ਪਾਸੇ ਲਿਜਾਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਆਸੇ-ਪਾਸੇ ਦੀ ਭੀੜ ਵਿੱਚ ਆਪਣੇ ਰੰਗ ਬਾਰੇ ਹੋ ਰਹੀ ਚਰਚਾ ਨਾਲ ਸਿਮਰਨ ਦਾ ਦਿਲ ਅੰਦਰੋਂ ਦੁਖੀ ਹੁੰਦਾ ਰਿਹਾ। ਜਦ ਉਸ ਤੋਂ ਹੋਰ ਬਰਦਾਸ਼ਤ ਨਾ ਹੋਇਆ ਤਾਂ ਉਹ ਚਾਣਚੱਕ ਹੀ ਰੋਣ ਲੱਗ ਪਈ। ਹੌਲੀ-ਹੌਲੀ ਪਾਰਟੀ ਵਿੱਚ ਮੌਜੂਦ ਹੋਰ ਵਿਦਿਆਰਥੀ ਵੀ ਭੀੜ ਵੱਲ ਉਮੜਨ ਲੱਗੇ। ਜਿਹੜੇ ਤਾਂ ਸਿਮਰਨ ਨਾਲ ਹਮਦਰਦੀ ਰੱਖਦੇ ਸਨ, ਉਹ ਇੱਕ ਪਾਸੇ ਹੋ ਗਏ ਤੇ ਜਿਹੜੇ ਆਪਣੇ ਆਪ ਨੂੰ ਹੀ ਸ੍ਰੇਸ਼ਟ ਮੰਨਦੇ ਸਨ, ਉਹ ਇੱਕ ਪਾਸੇ। ਫਿਰ ਕੁਝ ਹੀ ਪਲਾਂ ਵਿੱਚ ਪਾਰਟੀ ਵਿੱਚ ਦੋ ਧਿਰਾਂ ਬਣ ਗਈਆਂ। ਗੱਲ ਸੀਨੀਅਰ ਤੇ ਜੂਨੀਅਰ ਦੇ ਹੱਕਾਂ ਤੱਕ ਪਹੁੰਚ ਗਈ। ਜੂਨੀਅਰ ਸੀਨੀਅਰ ਸਟੂਡੈਂਟਸ 'ਤੇ ਇਲਜ਼ਾਮ ਲਗਾਉਣ ਲੱਗੇ ਕਿ ਇਹ ਸਾਡੀ ਰੈਗਿੰਗ ਕਰ ਰਹੇ ਹਨ, ਜਦ ਕਿ ਸੀਨੀਅਰ ਸਟੂਡੈਂਟ ਰੈਗਿੰਗ ਨੂੰ ਆਪਣਾ ਹੱਕ ਸਮਝਦੇ ਹੋਏ ਕਹਿਣ ਲੱਗੇ ਕਿ ਭਲਾ ਇਹਦੇ ਵਿੱਚ ਕੀ ਗਲਤ ਹੈ, ਇਹ ਤਾਂ ਹਰੇਕ ਜਗ੍ਹਾ ਹੀ ਹੁੰਦਾ। ਦੇਖੋ ਮੈਡਮ ਜੀ, ਸਿਮਰਨ ਸਾਡੀ ਕਲਾਸ ਦੀ ਕੁੜੀ ਐ ਤੇ ਅਸੀਂ ਆਪਣੀ ਕਲਾਸ ਫੈਲੋ ਨਾਲ ਹੋ ਰਹੀ ਇਹ ਜ਼ਿਆਦਤੀ ਬਰਦਾਸ਼ਤ ਨਹੀਂ ਕਰਾਂਗੇ।
ਸਿਮਰਨ ਦੀ ਕਲਾਸ ਦਾ ਇੱਕ ਮੁੰਡਾ, ਜੋ ਕਿ ਕਲਾਸ ਦਾ ਮਨੀਟਰ ਵੀ ਸੀ, ਅੱਗੇ ਆਇਆ। ਉਸਨੇ ਕਾਜਲ ਨੂੰ ਉਸਦੇ ਸਿਮਰਨ ਨਾਲ ਕੀਤੀ ਬਦਸਲੂਕੀ ਦੇ ਬਦਲੇ ਖੂਬ ਖਰੀ-ਖੋਟੀ ਸੁਣਾਈ, ਜਿਸ ਨਾਲ ਮਾਮਲਾ ਹੋਰ ਵੀ ਭਖ ਗਿਆ। ਸੀਨੀਅਰ ਸਟੂਡੈਂਟਸ ਵਿੱਚੋਂ ਕੁਝ ਮੁੰਡੇ ਅੱਗੇ ਆ ਕੇ ਉਸ ਮਨੀਟਰ ਮੁੰਡੇ ਨਾਲ ਤੂੰ ਤੜਾਕ ਕਰਨ ਲੱਗੇ। ਨਹੀਂ, ਤੂੰ ਹੁੰਨਾ ਕੌਣ ਆਂ ਸਾਡੇ ਨਾਲ ਐਦਾਂ ਗੱਲ ਕਰਨ ਵਾਲਾ? ਅਸੀਂ ਸੀਨੀਅਰ ਆਂ ਸੀਨੀਅਰ, ਤੇ ਆਹ ਜਿਹਦੇ ਪਿੱਛੇ ਤੂੰ ਗੁੱਸੇ ਨਾਲ ਲਾਲ ਪੀਲਾ ਹੋਇਆ ਫਿਰਦੈਂ, ਇਹ ਲੱਗਦੀ ਕੀ ਆ ਤੇਰੀ ਗਰਲਫਰੈਂਡ ਆ? ਆਖ਼ਰ ਹੈ ਕੀ ਇਹਦੇ ਵਿੱਚ, ਨਾ ਸ਼ਕਲ ਨਾ ਅਕਲ, ਮਾੜਾ ਜਿਹਾ ਕੁਝ ਕਿਹਾ ਨਹੀਂ, ਵੇਖ ਕਿਵੇਂ ਡੁਸਕਣ ਲੱਗ ਪਈ, ਹਾ-ਹਾ-ਹਾ। ਸਾਰੇ ਉਹਨਾਂ ਸੀਨੀਅਰ ਮੁੰਡਿਆਂ ਦੇ ਪਿੱਛੇ-ਪਿੱਛੇ ਹੱਸਦੇ ਰਹੇ। ਇੰਨੇ ਨੂੰ ਇੱਕ ਕੜਕਵੀਂ ਜਿਹੀ ਆਵਾਜ਼ ਸਾਰਿਆਂ ਦੇ ਕੰਨੀਂ ਪਈ। ਇਹ ਆਕਾਸ਼ ਸੀ। ਸਭ ਉਸਨੂੰ ਹੈਰਤ ਭਰੀਆਂ ਨਜ਼ਰਾਂ ਨਾਲ ਵੇਖ ਰਹੇ ਸਨ। ਉਹ ਇਸ ਵਕਤ ਕਾਫ਼ੀ ਗੁੱਸੇ ਵਿੱਚ ਨਜ਼ਰ ਆ ਰਿਹਾ ਸੀ। ਕਾਜਲ ਵੱਲ ਵੀ ਉਸਨੇ ਘੂਰੀ ਵੱਟ ਕੇ ਹੀ ਵੇਖਿਆ ਸੀ। ਉਹ ਸਿਮਰਨ ਦੇ ਕੋਲ ਆਇਆ ਤੇ ਉਸਦਾ ਹੱਥ ਫੜ ਕੇ ਖੜ੍ਹਾ ਹੋ ਗਿਆ। ਸਿਮਰਨ ਹਲੇ ਵੀ ਰੋਈ ਹੀ ਜਾ ਰਹੀ ਸੀ। ਤੁਸੀਂ ਪਲੀਜ਼ ਰੋਵੋ ਨਾ, ਆਹ ਲਓ ਰੁਮਾਲ। ਆਪਣੀ ਜੇਬ ਵਿੱਚੋਂ ਰੁਮਾਲ ਕੱਢਦਾ ਹੋਇਆ ਆਕਾਸ਼ ਸਿਮਰਨ ਨੂੰ ਬੇਹੱਦ ਮੋਹ ਭਰੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ। ਤੇ ਤੁਸੀਂ ਸਾਰੇ ਮੇਰੀ ਗੱਲ ਧਿਆਨ ਨਾਲ ਸੁਣ ਲਓ, ਜੇ ਅੱਜ ਤੋਂ ਬਾਅਦ ਤੁਹਾਡੇ ਵਿੱਚੋਂ ਕਿਸੇ ਨੇ ਕਿਸੇ ਜੂਨੀਅਰ ਨਾਲ ਬਦਸਲੂਕੀ ਕੀਤੀ ਤਾਂ, ਜਾਂ ਉਸ ਨਾਲ ਰੈਗਿੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਥੋਂ ਬੁਰਾ ਕੋਈ ਨਹੀਂ। ਤੇ ਆਹ ਜੋ ਤੁਸੀਂ ਇਸ ਕੁੜੀ ਦਾ ਮਜ਼ਾਕ ਬਣਾ ਰਹੇ ਹੋ ਨਾ, ਇਹ ਤਾਂ ਮੈਂ ਆਕਾਸ਼ਦੀਪ ਅੱਜ ਤੁਹਾਡੇ ਨਾਲ ਇਹ ਵਾਅਦਾ ਕਰਦਾ ਹਾਂ ਕਿ ਇਹ ਕੁੜੀ ਇੱਕ ਦਿਨ ਆਪਣੀ ਕਾਬਲੀਅਤ ਸਾਰੀ ਦੁਨੀਆ ਅੱਗੇ ਰੱਖੂਗੀ। ਰੰਗਾਂ ਤੇ ਸ਼ਕਲਾਂ ਵਿੱਚ ਕੁਝ ਨਹੀਂ ਰੱਖਿਆ, ਮੁੱਲ ਕਿਰਦਾਰ ਦਾ ਪੈਂਦਾ, ਕਾਬਲੀਅਤ ਹੀ ਮਾਇਨੇ ਰੱਖਦੀ ਤੇ ਮੈਨੂੰ ਪੂਰਾ ਯਕੀਨ ਹੈ ਕਿ ਇਹ ਕੁੜੀ ਕਿਰਦਾਰ ਦੀ ਵੀ ਚੰਗੀ ਹੈ ਤੇ ਇਸ ਵਿੱਚ ਕਾਬਲੀਅਤ ਵੀ ਬਹੁਤ ਹੈ।
ਸਿਮਰਨ ਸਿਸਕੀਆਂ ਭਰਦੀ ਹੋਈ ਹੁਣ ਹੌਲੀ-ਹੌਲੀ ਸ਼ਾਂਤ ਹੋ ਚੁੱਕੀ ਸੀ। ਉਸ ਲਈ ਇਹ ਕਿਸੇ ਸੁਪਨੇ ਤੋਂ ਘੱਟ ਨਹੀਂ ਸੀ ਕਿ ਅੱਜ ਉਸ ਦੇ ਅਜ਼ੀਜ਼ ਨੇ ਆਪ ਆ ਕੇ ਉਸ ਦਾ ਪੱਖ ਪੂਰਿਆ ਸੀ। ਉਸ ਦੇ ਹੱਥਾਂ ਦੀ ਛੋਹ ਉਸ ਨੇ ਸਦਾ ਲਈ ਆਪਣੇ ਹੱਥਾਂ ਵਿੱਚ ਸਮੇਟ ਲਈ ਸੀ। ਉਸ ਦੀ ਉਹ ਮੋਹ ਭਰੀ ਤੱਕਣੀ ਹੁਣ ਉਮਰ ਭਰ ਉਸ ਦੇ ਦਿਲ ਵਿੱਚ ਸੁਰੱਖਿਅਤ ਰਹਿਣ ਵਾਲੀ ਸੀ। ਉਹ ਆਪਣੀ ਬੇਇੱਜ਼ਤੀ ਭੁੱਲ ਚੁੱਕੀ ਸੀ। ਹੁਣ ਉਸ ਨੂੰ ਬਸ ਆਕਾਸ਼ ਤੇ ਉਸ ਦੀਆਂ ਉਮੀਦਾਂ 'ਤੇ ਖਰਾ ਉਤਰਨ ਦੀ ਤਮੰਨਾ ਸੀ। ਅਗਲੇ ਦਿਨ ਸਿਮਰਨ ਰਤਾ ਕੁ ਦੇਰੀ ਨਾਲ ਉੱਠੀ। ਉਸ ਨੂੰ ਯਾਦ ਹੀ ਨਹੀਂ ਸੀ ਕਿ ਰਾਤੀਂ ਉਸ ਨਾਲ ਕੀ ਵਾਪਰ ਕੇ ਹਟਿਆ ਸੀ। ਸੁੱਖ ਉਸ ਨੂੰ ਉਠਾਉਂਦੀ ਰਹੀ ਤਾਂ ਜਾ ਕੇ ਕਿਧਰੇ ਮਸੀਂ ਉਹ ਉੱਠੀ। ਸਿਮਰਨ, ਕੀ ਗੱਲ, ਰਾਤ ਵਾਲਾ ਨਸ਼ਾ ਤੇਰਾ ਹਾਲੇ ਤੱਕ ਨਹੀਂ ਉਤਰਿਆ? ਮਖੌਲ ਕਰਦੀ ਸੁੱਖ ਸਿਮਰਨ ਦੇ ਲਾਗੇ ਹੀ ਬੈਠ ਗਈ। ਅੱਜ ਸਿਮਰਨ ਨੂੰ ਉਠਾਉਣ ਦੇ ਚੱਕਰ ਵਿੱਚ ਉਸ ਦੀ ਆਪਣੀ ਵੀ ਕਲਾਸ ਮਿਸ ਹੋ ਗਈ ਸੀ। ਨਸ਼ਾ? ਕਿਹੜਾ ਨਸ਼ਾ ਸੁੱਖ? ਤੇ ਤੂੰ ਤਾਂ ਮੈਨੂੰ ਐਦਾਂ ਕਿਉਂ ਵੇਖ ਰਹੀ ਏਂ? ਮੇਰਾ ਸੁੱਖ ਸਿਰ ਵੀ ਬੜਾ ਚਕਰਾ ਰਿਹਾ। ਦੱਸ ਨਾ, ਕੱਲ੍ਹ ਰਾਤ ਮੈਂ ਕੁਝ ਗਲਤ ਕੀਤਾ ਕੀ? ਤੇ ਟਾਈਮ, ਟਾਈਮ ਕੀ ਹੋਇਆ ਸੁੱਖ? ਇੱਕੋ ਸਾਹੇ ਸਿਮਰਨ ਨੇ ਕਈ ਸਵਾਲ ਪੁੱਛ ਲਏ। ਉਸ ਨੂੰ ਸਮਝ ਨਹੀਂ ਸੀ ਪੈ ਰਹੀ ਕਿ ਉਸ ਨਾਲ ਆਖਰ ਹੋ ਕੀ ਰਿਹਾ ਸੀ। ਫਿਰ ਘੜੀ ਵੱਲ ਨਿਗਾਹ ਪੈਂਦੇ ਹੀ ਉਹ ਕਾਹਲੀ ਨਾਲ ਬਿਸਤਰ ਤੋਂ ਉੱਠ ਖੜ੍ਹੀ ਹੋਈ ਤੇ ਸੁੱਖ ਨੂੰ ਛੇਤੀ ਨਾ ਜਗਾਉਣ ਲਈ ਝਿੜਕਣ ਵੀ ਲੱਗੀ। ਮੈਨੂੰ ਕਿਉਂ ਝਿੜਕੀ ਜਾਨੀ ਏਂ ਹੁਣ? ਸਭ ਕੀਤਾ ਕਰਾਇਆ ਤਾਂ ਤੇਰਾ ਹੀ ਹੈ। ਯਾਦ ਨਹੀਂ ਕੱਲ੍ਹ ਜੋਸ਼-ਜੋਸ਼ ਵਿੱਚ ਕਿਵੇਂ ਤੂੰ ਆਪਣੇ ਹੋਸ਼ ਵੀ ਗਵਾ ਬੈਠੀ ਸੀ? ਇਹ ਤਾਂ ਸ਼ੁਕਰ ਆ ਉਸ ਆਕਾਸ਼ ਦਾ ਜਿਹਨੇ ਮੌਕੇ 'ਤੇ ਤੈਨੂੰ ਸਾਂਭ ਲਿਆ, ਵਰਨਾ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਕੀ ਹੋ ਜਾਣਾ ਸੀ ਸੁੱਖ? ਮੈਨੂੰ ਕੁਝ ਵੀ ਕੱਲ੍ਹ ਦਾ ਯਾਦ ਨਹੀਂ। ਪਲੀਜ਼ ਦੱਸ ਨਾ, ਕੱਲ੍ਹ ਰਾਤੀਂ ਕੀ ਹੋਇਆ? ਸਿਮਰਨ, ਕੱਲ੍ਹ ਤੇਰੀ ਡਰਿੰਕ ਵਿੱਚ ਕਿਸੇ ਨੇ ਨਸ਼ੇ ਦੀਆਂ ਗੋਲੀਆਂ ਪਾ ਦਿੱਤੀਆਂ ਸੀ। ਉਹਦੇ ਕਰਕੇ ਤੇਰਾ ਆਪਣੇ ਆਪ 'ਤੇ ਹੀ ਕੋਈ ਕੰਟਰੋਲ ਨਹੀਂ ਸੀ ਰਿਹਾ। ਆਕਾਸ਼ ਦੀ ਸੰਗੀਤਕ ਪੇਸ਼ਕਾਰੀ ਤੋਂ ਮਗਰੋਂ ਤੈਨੂੰ ਪਤਾ ਨਹੀਂ ਕੀ ਹੋਇਆ, ਤੂੰ ਇੱਕਦਮ ਸਟੇਜ 'ਤੇ ਚੜ੍ਹ ਗਈ ਤੇ ਉੱਚੀ-ਉੱਚੀ ਸਾਰਿਆਂ ਨੂੰ ਸੁਣਾਉਂਦੀ ਹੋਈ ਆਖਣ ਲੱਗ ਪਈ ਕਿ ਇੱਕ ਦਿਨ ਤੂੰ ਜ਼ਰੂਰ ਸਭ ਨੂੰ ਕੁਝ ਵੱਡਾ ਕਰਕੇ ਵਿਖਾਏਂਗੀ। ਤੇ ਫਿਰ?
ਕਹਿੰਦੀ-ਕਹਿੰਦੀ ਸੁੱਖ ਅਚਾਨਕ ਚੁੱਪ ਜਿਹੇ ਹੋ ਗਈ। ਸਿਮਰਨ ਨੂੰ ਸ਼ੱਕ ਹੋਇਆ ਕਿ ਇਸ ਤੋਂ ਮਗਰੋਂ ਜ਼ਰੂਰ ਉਸ ਤੋਂ ਕੁਝ ਗਲਤ ਹੋਇਆ ਹੋਣਾ, ਵਰਨਾ ਸੁੱਖ ਨੇ ਦੱਸਦੀ ਨੇ ਐਦਾਂ ਚੁੱਪ ਨਹੀਂ ਸੀ ਹੋਣਾ। ਬੋਲ ਨਾ, ਫੇਰ ਕੀ ਹੋਇਆ? ਫੇਰ ਕੁਝ ਹੋਰ ਵੀ ਕਿਹਾ ਮੈਂ? ਨਹੀਂ ਸਿਮਰਨ, ਫੇਰ ਤੂੰ ਕੁਝ ਕਿਹਾ ਨਹੀਂ ਬਲਕਿ ਕੁਝ ਕੀਤਾ, ਤੇ ਕੀਤਾ ਵੀ ਕੁਝ ਐਦਾਂ ਦਾ ਕਿ ਮੈਂ ਸਿਮਰਨ ਹੁਣ ਤੈਨੂੰ ਕਿਵੇਂ ਦੱਸਾਂ? ਸੁੱਖ ਇੱਕ ਵਾਰ ਫਿਰ ਤੋਂ ਦੱਸਦੀ ਹੋਈ ਮਾਸਾ ਸੰਕੋਚ ਜਿਹਾ ਕਰ ਗਈ। ਤੈਨੂੰ ਮੇਰੀ ਸਹੁੰ ਸੁੱਖ, ਛੇਤੀ ਦੱਸ, ਮੇਰਾ ਤਾਂ ਜੀਅ ਕਾਹਲਾ ਪਈ ਜਾਂਦਾ। ਸਿਮਰਨ, ਫਿਰ ਹੋਇਆ ਏਦਾਂ ਕਿ ਤੂੰ ਸਾਰਿਆਂ ਦੇ ਸਾਹਮਣੇ ਆਕਾਸ਼ ਨੂੰ ਕਿਸ ਕਰ ਦਿੱਤੀ। ਕੀ? ਇਹ ਕੀ ਕਹਿ ਰਹੀ ਏਂ ਤੂੰ ਸੁੱਖ? ਹਾਂ ਸਿਮਰਨ, ਮੈਂ ਤਾਂ ਹੀ ਤਾਂ ਤੈਨੂੰ ਕੁਝ ਦੱਸਦੀ ਨਹੀਂ ਪਈ ਸੀ। ਸੱਚ ਸੁਣ ਕੇ ਸਿਮਰਨ ਦਾ ਸਿਰ ਹੁਣ ਚਕਰਾਉਣ ਨੂੰ ਕਰ ਰਿਹਾ ਸੀ। ਉਸਨੂੰ ਆਪਣੇ ਕੀਤੇ 'ਤੇ ਬੜੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਹੁਣ ਉਸਨੂੰ ਇਹ ਵੀ ਡਰ ਸੀ ਕਿ ਕਾਲਜ ਦੇ ਵਿਦਿਆਰਥੀ ਕਿਤੇ ਉਸਦੀ ਕੀਤੀ ਇਸ ਹਰਕਤ ਮਗਰੋਂ ਉਸਨੂੰ ਰੋਜ਼-ਰੋਜ਼ ਤੰਗ ਨਾ ਕਰਿਆ ਕਰਨ, ਤੇ ਜੇ ਗੱਲ ਕਿਤੇ ਪ੍ਰੋਫੈਸਰਾਂ ਜਾਂ ਉਸਦੇ ਘਰ ਵਾਲਿਆਂ ਤੱਕ ਪਹੁੰਚ ਗਈ ਤਾਂ ਫਿਰ ਤਾਂ ਗੱਲ ਹੋਰ ਵੀ ਜ਼ਿਆਦਾ ਵਿਗੜ ਜਾਣੀ ਸੀ। ਉਸਦੀ ਕਾਲਜ ਵਿੱਚ ਬਦਨਾਮੀ ਹੋਣੀ ਸੀ ਤੇ ਉਸਨੂੰ ਸ਼ਾਇਦ ਕਾਲਜ ਵੀ ਛੱਡਣਾ ਪੈ ਸਕਦਾ ਸੀ। ਕੀ ਸੋਚੀ ਜਾਂਦੀ ਐਂ ਸਿਮਰਨ? ਸੁੱਖ ਲਗਾਤਾਰ ਸਿਮਰਨ ਦੇ ਚਿਹਰੇ ਦੇ ਹਾਵ-ਭਾਵ ਤਾੜ ਰਹੀ ਸੀ। ਉਸਨੂੰ ਅਨੁਮਾਨ ਹੋ ਗਿਆ ਸੀ ਕਿ ਸਿਮਰਨ ਕਾਫ਼ੀ ਘਬਰਾ ਗਈ ਸੀ, ਇਸ ਲਈ ਸਹੇਲੀ ਹੋਣ ਦੇ ਨਾਤੇ ਸੁੱਖ ਉਸਦੀ ਹਰ ਸੰਭਵ ਮਦਦ ਕਰਨ ਲਈ ਤਿਆਰ ਸੀ। ਉਹ ਸਿਮਰਨ ਨੂੰ ਪਰੇਸ਼ਾਨੀ ਵਿੱਚ ਨਹੀਂ ਸੀ ਵੇਖਣਾ ਚਾਹੁੰਦੀ। ਅਸਲ ਸੁੱਖ ਹੀ ਇੱਕੋ ਇੱਕ ਕਾਲਜ ਵਿੱਚ ਉਸਦੀ ਖ਼ੈਰ-ਖ਼ਵਾਹ ਸੀ। ਸੁੱਖ, ਮੈਂ ਸੋਚ ਰਹੀ ਹਾਂ ਕਿ ਮੇਰੇ ਏਦਾਂ ਕਰਨ ਨਾਲ ਆਕਾਸ਼ ਪਤਾ ਨਹੀਂ ਮੇਰੇ ਬਾਰੇ ਵਿੱਚ ਕੀ ਸੋਚ ਰਿਹਾ ਹੋਣਾ, ਕਿਤੇ ਉਹ ਮੈਨੂੰ ਗਲਤ ਨਾ ਸਮਝ ਲਵੇ।
ਸਿਮਰਨ ਆਪਣੇ ਮਨ ਦੀ ਚਿੰਤਾ ਜ਼ਾਹਰ ਕਰਨ ਲੱਗੀ। ਨਹੀਂ ਸਿਮਰਨ, ਆਕਾਸ਼ ਨੇ ਏਦਾਂ ਦਾ ਕੁਝ ਵੀ ਗਲਤ ਨਹੀਂ ਸੋਚਿਆ ਹੋਣਾ। ਉਹ ਵਾਕਈ ਵਿੱਚ ਬਹੁਤ ਹੀ ਚੰਗਾ ਮੁੰਡਾ ਹੈ। ਜੇ ਉਹਦੇ ਮਨ ਵਿੱਚ ਕੋਈ ਮੈਲ ਹੁੰਦੀ ਤਾਂ ਤੇਰੇ ਕਿਸ ਕਰਨ ਤੋਂ ਮਗਰੋਂ ਉਹ ਜ਼ਰੂਰ ਤੇਰੇ ਨਾਲ ਕੁਝ ਗਲਤ ਕਰਨ ਦੀ ਸੋਚਦਾ। ਪਰ ਉਸਨੇ ਅਜਿਹਾ ਕੁਝ ਵੀ ਨਹੀਂ ਕੀਤਾ, ਸਗੋਂ ਵਾਪਸ ਇਸ ਹੋਸਟਲ ਤੱਕ ਤੈਨੂੰ ਡਰੌਪ ਵੀ ਕਰਨ ਆਇਆ। ਅੱਛਾ, ਸੱਚੀਂ ਉਹ ਇੱਥੇ ਆਇਆ ਸੀ? ਸਿਮਰਨ ਆਕਾਸ਼ ਦੇ ਆਪਣੇ ਹੋਸਟਲ ਤੱਕ ਆਉਣ ਦੀ ਖ਼ਬਰ ਨਾਲ ਕਾਫ਼ੀ ਉਤਸ਼ਾਹਿਤ ਹੋਈ ਲੱਗਦੀ ਸੀ। ਹਾਂ, ਆਇਆ ਸੀ। ਚੱਲ ਹੁਣ ਆਪਾਂ ਵੀ ਆਪਣਾ ਲੈਕਚਰ ਲਾਉਣ ਲਈ ਚੱਲੀਏ। ਇੱਕ ਤਾਂ ਮਿਸ ਹੋ ਹੀ ਗਿਆ, ਹੁਣ ਕਿਤੇ ਅਗਲਾ ਵੀ ਨਾ ਹੋ ਜਾਵੇ। ਮਗਰੋਂ ਦੋਵੇਂ ਸਹੇਲੀਆਂ ਕਾਲਜ ਲਈ ਤਿਆਰ ਹੋਣ ਲੱਗੀਆਂ। ਪੰਦਰਾਂ ਕੁ ਮਿੰਟਾਂ ਮਗਰੋਂ ਜਦ ਉਹ ਕਲਾਸ ਵਿੱਚ ਪੁੱਜੀਆਂ ਤਾਂ ਉੱਥੋਂ ਦਾ ਮਾਹੌਲ ਉਹਨਾਂ ਨੂੰ ਬੜਾ ਅਣਸੁਖਾਵਾਂ ਜਿਹਾ ਜਾਪਿਆ। ਰਸਤੇ ਵਿੱਚ ਵੀ ਹਰ ਕੋਈ ਉਹਨਾਂ ਨੂੰ ਅਜੀਬ ਤਰੀਕੇ ਨਾਲ ਹੀ ਵੇਖਦਾ ਰਿਹਾ। ਸਿਮਰਨ ਨੂੰ ਤਾਂ ਸ਼ੱਕ ਸੀ, ਉੱਦਾਂ ਪਹਿਲਾਂ ਹੀ ਸੀ, ਪਰ ਹੁਣ ਇਸ ਸਭ ਕਾਸੇ ਨਾਲ ਉਸਦਾ ਸ਼ੱਕ ਯਕੀਨ ਵਿੱਚ ਬਦਲਦਾ ਜਾ ਰਿਹਾ ਸੀ। ਸੁੱਖ, ਮੈਨੂੰ ਜਿਹਦਾ ਡਰ ਸੀ, ਮੈਨੂੰ ਲੱਗਦਾ ਹੁਣ ਉਹੀ ਹੋਊ। ਕੱਲ੍ਹ ਵਾਲੀ ਗੱਲ ਪੱਕਾ ਸਭ ਨੂੰ ਪਤਾ ਲੱਗ ਗਈ ਹੋਣੀ। ਯਾਰ, ਹੁਣ ਮੇਰਾ ਕੀ ਬਣੂ? ਮੈਂ ਕਿੱਦਾਂ ਫੇਸ ਕਰੂੰ ਸਭ ਨੂੰ? ਸਿਮਰਨ ਦੀ ਕਲਾਸ ਵਿੱਚ ਜਾਂਦੀ ਦੇ ਵੀ ਹੱਥ ਪੈਰ ਕੰਬਣ ਲੱਗ ਪਏ ਸਨ। ਉਹ ਡਰਦੀ ਮਾਰੀ ਅੰਦਰ ਵੀ ਨਹੀਂ ਸੀ ਵੜ ਰਹੀ। ਕਲਾਸ ਦੇ ਬਾਹਰੋਂ ਹੀ ਉਸਨੇ ਕੁਝ ਕੁ ਵਿਦਿਆਰਥੀਆਂ ਨੂੰ ਆਪਣੇ ਉੱਤੇ ਹੱਸਦਿਆਂ ਵੇਖ ਲਿਆ ਸੀ। ਉਸਨੂੰ ਪਤਾ ਸੀ ਕਿ ਸਭ ਉਸਦਾ ਅੰਦਰ ਆਉਣ 'ਤੇ ਮਜ਼ਾਕ ਹੀ ਉਡਾਉਣਗੇ। ਹਰ ਕੋਈ ਉਸਨੂੰ ਆਕਾਸ਼ ਦੇ ਨਾਂ ਤੋਂ ਛੇੜੇਗਾ। ਵਿੱਚੋਂ ਕੋਈ ਉਸ ਕਿਸ ਵਾਲੀ ਗੱਲ ਨੂੰ ਮੁੜ ਤੋਂ ਵੀ ਸ਼ੁਰੂ ਕਰ ਸਕਦਾ ਹੈ। ਇਸ ਲਈ ਘਬਰਾਹਟ ਦੇ ਮਾਰੇ ਸਿਮਰਨ ਅੰਦਰ ਜਾਣ ਤੋਂ ਕਤਰਾਉਂਦੀ ਸੀ। ਸਾਇਲੈਂਸ! ਕੀ ਹੋ ਰਿਹਾ ਕਲਾਸ ਵਿੱਚ? ਤੇ ਤੁਸੀਂ ਦੋਵੇਂ ਕੀ ਕਰਦੀਆਂ ਇੱਥੇ? ਸਿਮਰਨ ਤੇ ਸੁੱਖ ਵੱਲ ਦੇਖਦੇ ਹੋਏ ਸਿਮਰਨ ਕਲਾਸ ਵਿੱਚ ਜਾਂਦੀ ਹੈ, ਇਸ ਤੋਂ ਪਹਿਲਾਂ ਹੀ ਪ੍ਰੋਫੈਸਰ ਪ੍ਰਦੀਪ ਕੁਮਾਰ ਆਪਣਾ ਲੈਕਚਰ ਲੈਣ ਲਈ ਆ ਗਏ।
ਉਹਨਾਂ ਨੇ ਕਲਾਸ ਦੇ ਵਿਦਿਆਰਥੀਆਂ ਨੂੰ ਆਉਂਦੇ ਹੀ ਚੁੱਪ ਕਰਵਾ ਦਿੱਤਾ ਤੇ ਉਹਨਾਂ ਦੇ ਕਹੇ ਸਿਮਰਨ ਤੇ ਸੁੱਖ ਵੀ ਕਲਾਸ ਅੰਦਰ ਆ ਗਈਆਂ। ਬੇਟਾ, ਸਾਰੇ ਜਣੇ ਸੁਣੋ, ਇਸ ਵੀਕਐਂਡ ਆਪਣੇ ਕਾਲਜ ਵਿੱਚ ਇੱਕ ਮੁਕਾਬਲਾ ਹੋਣ ਜਾ ਰਿਹਾ ਹੈ। ਇਹ ਮੁਕਾਬਲਾ ਆਪ ਸਭ ਫੈਸ਼ਨ ਦਾ ਕੋਰਸ ਕਰਦੇ ਵਿਦਿਆਰਥੀਆਂ ਲਈ ਹੀ ਹੈ। ਤੁਸੀਂ ਇਸ ਮੁਕਾਬਲੇ ਵਿੱਚ ਆਪਣੀ ਕ੍ਰੀਏਟੀਵਿਟੀ ਦਿਖਾਉਣੀ ਹੈ। ਮੈਨੂੰ ਪੱਕਾ ਯਕੀਨ ਹੈ, ਇਸ ਲਾਈਨ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਜ਼ਰੂਰ ਕੁਝ ਨਾ ਕੁਝ ਸੋਚਿਆ ਹੀ ਹੋਵੇਗਾ। ਹੁਣ ਜੇ ਤੁਸੀਂ ਫੈਸ਼ਨ ਵਿੱਚ ਹੀ ਆਪਣਾ ਕਰੀਅਰ ਬਣਾਉਣ ਦੀ ਸੋਚੀ ਹੈ ਤਾਂ ਤੁਹਾਨੂੰ ਹਰ ਪਲ ਇੱਕ ਨਵੇਂ ਮੁਕਾਬਲੇ ਲਈ ਤਿਆਰ ਵੀ ਰਹਿਣਾ ਪੈਣਾ। ਸੋ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵੱਧ ਤੋਂ ਵੱਧ ਇਸ ਮੁਕਾਬਲੇ ਵਿੱਚ ਆਪਣਾ ਨਾਂ ਦਰਜ ਕਰਵਾਓਗੇ। ਵਿਜੇਤਾ ਰਹਿਣ ਵਾਲੇ ਵਿਦਿਆਰਥੀਆਂ ਨੂੰ ਇੰਟਰ ਕਾਲਜ ਟੀਮ ਲਈ ਸਿਲੈਕਟ ਕੀਤਾ ਜਾਵੇਗਾ। So with best wishes, let's start reading. Professor Pradeep Kumar ਦੇ ਜਾਂਦਿਆਂ ਹੀ ਮੁੜ ਤੋਂ ਕਲਾਸ ਵਿੱਚ ਘੁਸਰ-ਮੁਸਰ ਜਿਹੀ ਹੋਣੀ ਸ਼ੁਰੂ ਹੋ ਗਈ। ਹੁਣ ਕਿਸੇ ਦਾ ਧਿਆਨ ਸਿਮਰਨ ਵੱਲ ਨਹੀਂ ਸੀ। ਸਭ ਹੋਣ ਵਾਲੇ ਮੁਕਾਬਲੇ ਦੀਆਂ ਤਿਆਰੀਆਂ ਕਰਨ ਵਿੱਚ ਰੁੱਝ ਗਏ ਲੱਗਦੇ ਸੀ। ਯਾਰ ਸਿਮਰਨ, ਆਪਾਂ ਵੀ ਲਵਾਂਗੇ ਇਸ ਮੁਕਾਬਲੇ ਵਿੱਚ ਹਿੱਸਾ, ਕੀ ਪਤਾ ਆਪਣਾ ਨੰਬਰ ਲੱਗ ਹੀ ਜਾਵੇ। ਸੁੱਖ ਮੁਕਾਬਲੇ ਨੂੰ ਲੈ ਕੇ ਸਿਮਰਨ ਨਾਲ ਸਲਾਹ ਮਸ਼ਵਰਾ ਕਰਨ ਲੱਗੀ। ਸਿਮਰਨ ਤਾਂ ਪਹਿਲਾਂ ਹੀ ਇਸ ਮੁਕਾਬਲੇ ਵਿੱਚ ਆਪਣਾ ਨਾਂ ਦਰਜ ਕਰਵਾਉਣ ਲਈ ਤਿਆਰ ਹੋਈ ਬੈਠੀ ਸੀ। ਉਸ ਨੂੰ ਪਤਾ ਸੀ ਕਿ ਇਹ ਮੁਕਾਬਲਾ ਉਸ ਦੀ ਜ਼ਿੰਦਗੀ ਤੇ ਉਸ ਦੇ ਕਰੀਅਰ ਲਈ ਕਿੰਨਾ ਮਹੱਤਵਪੂਰਨ ਸਿੱਧ ਹੋਣ ਵਾਲਾ ਸੀ। ਸੋ ਉਸ ਨੇ ਬਿਨਾਂ ਇੱਕ ਪਲ ਵੀ ਗੁਆਏ ਮੁਕਾਬਲੇ ਲਈ ਆਪਣੀ ਨਾਮਜ਼ਦਗੀ ਕਰਵਾ ਦਿੱਤੀ। ਸੁੱਖ, ਰੱਬ ਨੇ ਆਪਾਂ ਨੂੰ ਬਹੁਤ ਚੰਗਾ ਮੌਕਾ ਦਿੱਤਾ ਹੈ ਆਪਣੇ ਆਪ ਨੂੰ ਸਾਬਤ ਕਰਨ ਦਾ। ਕੱਲ੍ਹ ਜੋ ਪਾਰਟੀ ਵਿੱਚ ਹੋਇਆ ਸੋ ਹੋਇਆ, ਪਰ ਜੇਕਰ ਇਸ ਮੁਕਾਬਲੇ ਦੀ ਵਿਜੇਤਾ ਟੀਮ ਵਿੱਚ ਆਪਣਾ ਨਾਂ ਆ ਗਿਆ ਨਾ, ਫੇਰ ਸੁੱਖ ਆਪਾਂ ਨੂੰ ਕੋਈ ਕੁਝ ਨਹੀਂ ਕਹੂ। ਦੇਖੀਂ ਫੇਰ ਆਪਾਂ ਸਾਰਿਆਂ ਦੇ ਮੂੰਹ ਬੰਦ ਕਰਵਾ ਦੇਣੇ ਨੇ।
ਨਾਮ ਦਰਜ ਕਰਵਾ ਕੇ ਸਿਮਰਨ ਸੁੱਖ ਅੱਗੇ ਆਪਣੀ ਮਨੋਸਥਿਤੀ ਜ਼ਾਹਰ ਕਰਦਿਆਂ ਕਹਿਣ ਲੱਗੀ, "ਹਾਂ ਸਿਮਰਨ, ਤੂੰ ਸਹੀ ਕਹਿੰਦੀ ਏਂ, ਬੱਸ ਤੂੰ ਭਰੋਸਾ ਰੱਖ ਆਪਣੇ ਸੱਚੇ ਵਾਹਿਗੁਰੂ 'ਤੇ, ਉਹ ਕਿਤੇ ਨਹੀਂ ਆਪਾਂ ਨੂੰ ਡੋਲਣ ਦਿੰਦਾ।" ਇੰਨੇ ਨੂੰ ਕਾਜਲ ਤੇ ਉਸ ਦੀਆਂ ਚਮਚੀਆਂ ਦੋਹਾਂ ਦੇ ਕੋਲੋਂ ਦੀ ਲੰਘੀਆਂ। ਇਸ ਮੁਕਾਬਲੇ ਲਈ ਨਾਂ ਉਹਨਾਂ ਨੇ ਵੀ ਦਰਜ ਕਰਵਾ ਰੱਖਿਆ ਸੀ। "ਹੇ, ਤੂੰ ਉਹੀ ਹੈ ਨਾ ਜਿਹੜੀ ਕੱਲ੍ਹ ਪਾਰਟੀ ਵਿੱਚ ਸੀ?" ਆਪਣੀਆਂ ਸਹੇਲੀਆਂ ਨਾਲ ਹੱਸਦੀ ਹੋਈ ਕਾਜਲ ਸਿਮਰਨ ਨੂੰ ਕੱਲ੍ਹ ਵਾਲੀ ਗੱਲ ਚੇਤੇ ਕਰਵਾਉਂਦੀ ਮਖੌਲ ਕਰਨ ਲੱਗੀ। ਸਿਮਰਨ ਤੇ ਸੁੱਖ ਚੁੱਪਚਾਪ ਉਹਨਾਂ ਨੂੰ ਵੇਖਦੀਆਂ ਰਹੀਆਂ, ਕਿਉਂ ਜੋ ਉਹਨਾਂ ਨੂੰ ਇਸ ਗੱਲ 'ਤੇ ਕੋਈ ਬਹਿਸਬਾਜ਼ੀ ਨਹੀਂ ਸੀ ਚਾਹੀਦੀ। ਉਹਨਾਂ ਨੂੰ ਪਤਾ ਸੀ ਕਿ ਲੜਨ ਵਿੱਚ ਇਹ ਤਿੰਨੋਂ ਹੀ ਉਹਨਾਂ ਦੋਹਾਂ ਨਾਲੋਂ ਵੱਧ ਤੇਜ਼ ਸਨ ਤੇ ਹੁਣ ਜੇ ਕੋਈ ਗੱਲ ਹੋਈ ਤਾਂ ਇਹਨਾਂ ਫਿਰ ਤੋਂ ਚੰਗਾ ਖਾਸਾ ਤਮਾਸ਼ਾ ਖੜ੍ਹਾ ਕਰ ਲੈਣਾ ਸੀ। "ਬੇਬਸ, ਹਮੇਂ ਨਹੀਂ ਇਨ ਜੈਸੋਂ ਕੇ ਮੂੰਹ ਲੱਗਨਾ ਚਾਹੀਏ, no class, no status, you know." ਵਿੱਚੋਂ ਹੀ ਕਾਜਲ ਦੀ ਇੱਕ ਚਮਚੀ ਬੋਲ ਪਈ। ਸੁੱਖ ਨੂੰ ਉਸ ਦੀਆਂ ਗੱਲਾਂ 'ਤੇ ਗੁੱਸਾ ਤਾਂ ਬਹੁਤ ਆਇਆ, ਪਰ ਸਿਮਰਨ ਦੇ ਕਹੇ ਉਹ ਹਾਲ ਦੀ ਘੜੀ ਆਪਣਾ ਸਾਰਾ ਗੁੱਸਾ ਪੀ ਗਈ। "ਕੋਈ ਨਹੀਂ ਸੁੱਖ, ਹਰ ਇੱਕ ਦਾ ਸਮਾਂ ਆਉਂਦਾ, ਬੋਲ ਲੈਣ ਦੇ ਇਹਨਾਂ ਨੂੰ ਜੋ ਬੋਲਦੀਆਂ। ਜਦੋਂ ਆਪਣਾ ਵੇਲਾ ਆਇਆ ਨਾ, ਆਪਾਂ ਨੂੰ ਕਿਸੇ ਨੂੰ ਦੱਸਣ ਦੀ ਲੋੜ ਵੀ ਨਹੀਂ ਰਹਿਣੀ, ਫਿਰ ਆਪਾਂ ਨਹੀਂ ਆਪਣਾ ਕੰਮ ਬੋਲੂ।" ਸਿਮਰਨ ਪੂਰੇ ਆਤਮ-ਵਿਸ਼ਵਾਸ ਦੇ ਨਾਲ ਵਿਰੋਧੀਆਂ ਨੂੰ ਜਵਾਬ ਦਿੰਦੀ ਹੋਈ ਲੰਘ ਚੁੱਕੀ ਸੀ। ਕਾਜਲ ਤੇ ਉਸ ਦੀਆਂ ਚਮਚੀਆਂ ਦੋਹਾਂ ਨੂੰ ਜਾਂਦਿਆਂ ਨੂੰ ਵੇਖਦੀਆਂ ਰਹੀਆਂ ਸਨ, ਪਰ ਕਿਸੇ ਦੀ ਵੀ ਹਿੰਮਤ ਨਹੀਂ ਸੀ ਪਈ ਕਿ ਹੁਣ ਉਹਨਾਂ ਵਿੱਚੋਂ ਕਿਸੇ ਨੂੰ ਕੁਝ ਕਹਿ ਸਕਣ। ਹਾਫ਼ ਟਾਈਮ 'ਤੇ ਸਿਮਰਨ ਤੇ ਸੁੱਖ ਕਾਲਜ ਦੀ ਕੰਟੀਨ ਵਿੱਚ ਸਨ। ਸਬੱਬ ਨਾਲ ਆਕਾਸ਼ ਵੀ ਉੱਥੇ ਹੀ ਬੈਠਾ ਸੀ। ਉਸ ਨੇ ਸਿਮਰਨ ਤੇ ਉਸ ਦੀ ਸਹੇਲੀ ਨੂੰ ਆਉਂਦਿਆਂ ਵੇਖਿਆ ਤਾਂ ਨਹੀਂ ਸੀ, ਪਰ ਦਸਾਂ ਕੁ ਮਿੰਟਾਂ ਮਗਰੋਂ ਉਸ ਦਾ ਧਿਆਨ ਸਿਮਰਨ ਵੱਲ ਆਪ ਮੁਹਾਰੇ ਹੀ ਖਿੱਚਿਆ ਗਿਆ ਸੀ। ਉਹ ਸੁੱਖ ਨਾਲ ਕਿਸੇ ਗੱਲ ਨੂੰ ਲੈ ਕੇ ਹਾਸਾ-ਠੱਠਾ ਕਰ ਰਹੀ ਜਾਪਦੀ ਸੀ। ਆਪਣੇ ਸਾਂਵਲੇ ਰੰਗ ਦੇ ਬਾਵਜੂਦ ਵੀ ਉਹ ਮੁਸਕਰਾਉਂਦੀ ਹੋਈ ਕਿੰਨੀ ਸੋਹਣੀ ਲੱਗ ਰਹੀ ਸੀ। "ਸਿਮਰਨ, ਆਹ ਦੇਖ, ਆਕਾਸ਼।"
ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।